ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲ ਕਰਾਂਗੇ ਜਿੱਥੇ ਸਰ੍ਹੋਂ ਜਾਂ ਰਾਇਆ ਕਿਸਾਨ ਵੀਰਾਂ ਨੇ ਬੀਜਿਆ ਸੀਗਾ, ਉਹਦੀ ਜਿਹੜੀ ਹੈਗੀ ਕਟਾਈ ਕਿਸਾਨ ਵੀਰਾਂ ਨੇ ਸ਼ੁਰੂ ਕਰਤੀ ਆ। ਰਾਇਆ ਖਾਸ ਤੌਰ 'ਤੇ, ਜਿਹਦੇ ਵਿੱਚ ਜਿਹੜੀ 45 46 ਜਾਂ PHR 126, 127 ਜਾਂ ਹੋਰ ਕਿਸਮਾਂ ਕਿਸਾਨ ਵੀਰਾਂ ਨੇ ਬੀਜੀਆਂ ਰਾਏ ਦੀਆਂ। ਅਤੇ ਇਹ ਤੋਂ ਬਾਅਦ ਨਾਲ ਹੀ 5-7 ਦਿਨਾਂ 'ਚ ਜਿਹੜੇ ਹੈਗੀ ਆ ਗੋਭੀ ਸਰ੍ਹੋਂ ਦੀ ਕਟਾਈ ਸ਼ੁਰੂ ਹੋ ਜਾਣੀ ਆ। ਅਤੇ ਥੋੜ੍ਹਾ ਜਿਹਾ ਇੱਕ ਕੱਟਣ ਵੇਲੇ ਆਪਾਂ ਇਹਨੂੰ ਵੱਢਣ ਵੇਲੇ ਖਿਆਲ ਰੱਖਣਾ ਹੁੰਦਾ ਕਿ ਗੋਭੀ ਸਰ੍ਹੋਂ ਖਾਸ ਤੌਰ 'ਤੇ ਕਿ ਇਹਨੂੰ ਜ਼ਿਆਦਾ ਚੜ੍ਹਨ ਨਹੀਂ ਦੇਣਾ, ਜ਼ਿਆਦਾ ਪੱਕਣ ਨਹੀਂ ਦੇਣਾ, ਨਹੀਂ ਇਹ 'ਚ ਸ਼ੈਟਰਿੰਗ ਮਤਲਬ ਕਿਰਨ ਜ਼ਿਆਦਾ ਲੱਗ ਪੈਂਦੀ ਇਹ। ਜਿਹੜਾ ਖਾਸ ਨੁਕਤੇ 'ਤੇ ਮੈਂ ਗੱਲਬਾਤ ਕਰਨੀ ਹੈ ਕਿ ਜਿੱਥੇ ਗੋਭੀ ਸਰ੍ਹੋਂ 'ਤੇ ਜਾਂ ਰਾਇਆ, ਉਹਦੇ ਬਾਅਦ 'ਚ ਮੈਂ ਮੈਂਸ਼ਨ ਜਿਵੇਂ ਕੀਤਾ ਹੋਇਆ ਕਿ 1,00,000 ਤੋਂ ਉੱਤੇ ਦੀ ਫਸਲ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਜਿਹੜਾ ਬੈਨੀਫਿਟ ਇਹਦਾ ਇਹ ਹੈਗਾ, ਕਿਰਪਾ ਕਰਕੇ ਪੂਰੀ ਵੀਡੀਓ ਧਿਆਨ ਨਾਲ ਸੁਣ ਲਿਆ ਜੇ, ਫਿਰ ਜਿਹੜਾ ਹੈਗਾ ਆਪਦੀ ਰਾਏ ਜਾਂ ਕਮੈਂਟ ਦਿਆ ਜੇ। ਇੱਕ ਤਾਂ ਗੋਭੀ ਸਰ੍ਹੋਂ ਰਾਏ ਵਾਲਾ ਜਿਹੜਾ ਵਾਹਣ ਹੁੰਦਾ ਉਹ ਕਣਕ ਤੋਂ ਜਲਦੀ ਵਿਹਲਾ ਹੁੰਦਾ ਅਤੇ ਉੱਥੇ ਆਪਣੀ ਮੂੰਗੀ ਦੀ ਫਸਲ ਸਰ੍ਹੋਂ ਵਾਲੀ, ਆਲੂ ਵਾਲੀ ਉਹ ਕਾਮਯਾਬ ਰਹਿੰਦੀ, ਕਣਕ ਵਾਲੀ ਰਿਸਕੀ ਹੁੰਦੀ ਹੈ, ਕਿਉਂਕਿ ਕਣਕ 15 ਅਪ੍ਰੈਲ, 20 ਅਪ੍ਰੈਲ, 25 ਅਪ੍ਰੈਲ ਇਹਨਾਂ ਦਿਨਾਂ 'ਚ ਵਾਢੀ ਹੋਣੀ ਆ। ਉਦੋਂ ਬਾਅਦ ਫਿਰ ਆਪਾਂ ਨੂੰ ਬਿਜਾਈ ਕਰਦੇ ਵੀ ਜਿਹੜਾ ਹੈਗਾ ਉਹਦੀ ਪਲੈਨਿੰਗ ਕਰਨੀ, ਕਿਉਂਕਿ ਕਣਕ ਵੀ ਆਪਾਂ ਸਾਂਭਣੀ ਹੁੰਦੀ ਆ, ਉਹਦਾ ਮੰਡੀਕਰਨ ਵੀ ਕਰਨਾ ਹੁੰਦਾ। ਤਾਂ ਉਹਦੇ ਵਿੱਚ ਕਈ ਵਾਰ ਜਿਹੜਾ ਹੈਗਾ ਅਪ੍ਰੈਲ ਐਂਡ 'ਚ ਹੀ ਚਲੀ ਜਾਂਦੀ ਬਿਜਾਈ, ਜਾਂ ਕਈ ਕਿਸਾਨ ਵੀਰ ਮਈ 'ਚ ਵੀ ਕਰਦੇ ਮੂੰਗੀ ਦੀ ਬਿਜਾਈ, ਉਹਦੇ ਵਿੱਚ ਉਹ ਫਿਰ ਮੀਂਹਾਂ 'ਚ ਆ ਜਾਂਦੀ ਆ, ਉਹ ਆਪਣੀ ਹਰੀ ਖਾਦ ਰਹਿ ਜਾਂਦੀ ਆ। ਜਿਹੜੀ ਆਪਾਂ 10 ਅਪ੍ਰੈਲ ਤੱਕ ਬਿਜਾਈ ਕਰ ਦੇਣੀ, 20 ਮਾਰਚ ਤੋਂ 10 ਅਪ੍ਰੈਲ, ਜਿਹੜੀ ਕਿ ਆਪਾਂ ਆਲੂਆਂ ਵਾਲੇ ਸਰ੍ਹੋਂ ਵਾਲੇ ਵਾਹਣ 'ਚ ਬੜੀ ਆਸਾਨੀ ਨਾਲ ਕਰ ਸਕਦੇ ਹਾਂ, ਉਹ ਤੁਹਾਡੀ ਮੂੰਗੀ ਜਿਹੜੀ ਤੁਸੀਂ ਜਿਵੇਂ SML 1827 ਆ ਜਾਂ 832 ਆ ਜਾਂ ਹੋਰ ਕਿਸਮ ਤੁਸੀਂ ਪ੍ਰਾਈਵੇਟ ਬੀਜਦੇ ਆ, 5 ਕੁਇੰਟਲ, 7 ਕੁਇੰਟਲ, 8 ਕੁਇੰਟਲ ਤੱਕ ਬਹੁਤ ਵਧੀਆ ਆਪਾਂ ਝਾੜ ਲੈ ਸਕਦੇ ਹਾਂ। ਇਹਦੇ ਵਾਸਤੇ ਖਾਦ ਦੀ ਕੋਈ ਬਹੁਤੀ ਜ਼ਰੂਰਤ ਨਹੀਂ ਪੈਂਦੀ। ਆਲੂਆਂ ਤੋਂ ਬਾਅਦ ਬਿਲਕੁਲ ਨਹੀਂ ਖਾਦ ਪਾਉਣੀ ਮੂੰਗੀ ਨੂੰ, ਅਤੇ ਜਿਹੜੀ ਸਰ੍ਹੋਂ ਤੋਂ ਬਾਅਦ ਆ ਜਾਂ ਕਣਕ ਤੋਂ ਬਾਅਦ ਹੁੰਦੀ, ਉਹਦੇ ਵਿੱਚ ਆਪਾਂ 1.5-2 ਗੱਟਾ ਸੁਪਰ ਅਤੇ 10-12 ਕਿੱਲੋ ਯੂਰੀਆ ਬਸ ਬਿਜਾਈ ਟਾਈਮ ਪਾ ਦੇਣੀ, ਹੋਰ ਕੁਛ ਨਹੀਂ ਪਾਉਣਾ। ਨਾਈਟ੍ਰੋਜਨ ਫਿਕਸ ਕਰਦੀ, ਜ਼ਮੀਨ ਦੀ ਉਪਜਾਊ ਸ਼ਕਤੀ ਵਧਾਉਂਦੀ ਆ। ਝਾੜ 5-7 ਕੁਇੰਟਲ ਹੋ ਜਾਂਦਾ ਬੜੀ ਵਧੀਆ ਆਸਾਨੀ ਦੇ ਨਾਲ। ਇਹ 5 ਤੋਂ 6,000 ਰੁਪਈਆ, 6200 ਰੁਪਈਏ ਤੱਕ ਵੇਚ ਸਕਦੇ ਹਾਂ, ਕਿਉਂਕਿ ਦੇਖੋ ਜੀਵੇ ਆਸਾ ਮਰੇ ਨਿਰਾਸਾ, ਅਤੇ ਆਪਾਂ ਜਿਹੜੀ ਹੈਗੀ ਆ ਨਿਰਾਸ਼ਤਾ ਨਹੀਂ, ਆਪਾਂ ਪੋਜ਼ੀਟਿਵ ਲੈ ਕੇ ਜੇ ਗੱਲ ਕਰਾਂਗੇ ਤਾਂ ਉਹ ਚੀਜ਼ ਦੇ ਵਿੱਚ ਕਾਮਯਾਬ ਹੋਣ 'ਤੇ ਕਿਸਾਨ ਵੀਰ ਹੋ ਰਹੇ ਆ। ਜਿਹੜੀ ਰਹਿ ਗਈ ਤੁਹਾਡੀ ਸਰ੍ਹੋਂ ਦੀ ਰਾਏ ਦੀ ਗੱਲ, ਪਰਮਾਤਮਾ ਕਿਰਪਾ ਕਰਨ ਇਸ ਵਾਰ ਮੌਸਮ ਸਮਾਂ ਬੜਾ ਵਧੀਆ ਲੱਗਿਆ ਹੋਇਆ ਅਤੇ ਅੱਗੇ ਵੀ ਮੌਸਮ 'ਚ ਗੜਬੜ ਨਾ ਹੋਵੇ। 10-10 ਕੁਇੰਟਲ ਤੱਕ, 11-11 ਕੁਇੰਟਲ ਤੱਕ ਬੜੇ ਵਧੀਆ ਝਾੜ ਆਉਣ ਦੇ ਆਸਾਰ ਆ। ਬਹੁਤ ਵਧੀਆ ਸਰ੍ਹੋਂ ਦੀ ਫਸਲ ਖੜ੍ਹੀ ਆ ਫੀਲਡ ਦੇ ਵਿੱਚ। ਮੈਂ ਨਿਰੀਖਣ ਅੱਜ ਵੀ ਕੀਤਾ, ਪਿਛਲੇ ਦਿਨਾਂ 'ਚ ਵੀ ਕਰਦਾ ਰਿਹਾ। ਕਿਸਾਨ ਵੀਰ ਵਾਢੀ ਕਰ ਰਹੇ, ਬੜੀ ਸ਼ਾਨਦਾਰ ਫਸਲ ਤੁਹਾਡੀ ਰਾਏ ਦੀ, ਗੋਭੀ ਸਰ੍ਹੋਂ ਦੀ ਖੜ੍ਹੀ ਆ। ਜਿਵੇਂ GSC ਜਿਹੜੀ ਗੋਭੀ ਸਰੋਂ ਕਨੋਲਾ 7 ਨੰਬਰ ਵੈਰਾਈਟੀ ਕਿਸਾਨ ਵੀਰਾਂ ਨੇ ਬੀਜੀ ਜਾਂ ਹੋਰ ਕਿਸਮਾਂ ਲਾਈਆਂ ਹੋਈਆਂ ਨੇ, PBSH 1707 ਹੈ। ਅਤੇ ਸਰੋਂ 10-12 ਕੁਇੰਟਲ ਤਾਈਂ ਇਹਦਾ ਜਿਹੜਾ ਰੇਟ ਆ ਪ੍ਰੈਜੈਂਟ ਜਿਹੜਾ ਹੈਗਾ 5000, 5200, 5500, ਅੱਡ ਅੱਡ ਮੰਡੀਆਂ ਦਾ ਰੇਟ ਹੈ। ਅਤੇ ਇਹ ਹੋ ਗਈ ਤੁਹਾਡੀ, ਫੇਰ ਅੱਗੇ ਮੂੰਗੀ ਦੀ ਹੋ ਗਈ। ਉਦੋਂ ਬਾਅਦ ਤੁਸੀਂ ਬਾਸਮਤੀ ਲਾਉਣੀ ਆ ਅਤੇ ਮੂੰਗੀ ਵਾਲੇ ਵਾਹਣ 'ਚ ਬਾਸਮਤੀ ਨੂੰ ਬਹੁਤੀ ਖਾਦ ਦੀ ਜ਼ਰੂਰਤ ਨਹੀਂ ਹੁੰਦੀ। ਇੱਕ ਤੁਹਾਡੀ ਜਿਹੜੀ ਇਹ ਸਰ੍ਹੋਂ ਆ, ਰਾਇਆ, ਇਹ ਜਦੋਂ ਤੁਸੀਂ ਵਿੱਚ ਵਾਹੁਣੇ, ਸੋਇਲ ਫਿਊਮੀਗੈਂਟ ਦਾ ਕੰਮ ਕਰਦਾ, ਜ਼ਮੀਨ ਦੇ ਵਿੱਚ ਜਿਹੜੀਆਂ ਖਤਰਨਾਕ ਉੱਲੀਆਂ ਨੇ ਉਹ ਖਤਮ ਕਰਦਾ, ਬਿਮਾਰੀਆਂ ਜਿਹੜੀ ਜੜ੍ਹਾਂ ਵਾਲੀਆਂ ਬਿਮਾਰੀਆਂ ਜਾਂ ਹੋਰ ਰੋਗ ਫਸਲਾਂ ਨੂੰ ਪੈਂਦੇ ਹੋਰਾਂ ਨੂੰ, ਪਲੱਸ ਜਿਹੜੇ ਜ਼ਮੀਨ ਦੇ ਵਿੱਚ ਹਾਨੀਕਾਰਕ ਕੀੜੇ ਮਕੌੜੇ ਉਹਨਾਂ ਵਾਸਤੇ ਰਿਪੈਲੈਂਟ ਦਾ ਕੰਮ ਕਰਦਾ। ਇਹਦੀਆਂ ਟੈਪ ਰੂਟ ਸਿਸਟਮ ਹੁੰਦਾ, ਜੜ੍ਹਾਂ ਡੂੰਘੀਆਂ ਜਾਂਦੀਆਂ, ਸੋਇਲ ਨੂੰ ਜ਼ਮੀਨ ਨੂੰ ਖੋਲ੍ਹਦਾ ਜਿਹੜੀ ਸਰ੍ਹੋਂ ਦੀਆਂ ਜਿਹੜਾ ਰੂਟ ਸਿਸਟਮ ਆ। ਨਾਲ ਜਿਹੜੀ ਔਰਗੈਨਿਕ ਮੈਟਰ ਐਡ ਹੁੰਦੀ ਹੈ ਅਤੇ ਔਰਗੈਨਿਕ ਮੈਟਰ ਨੂੰ ਰੀਸਾਈਕਲ ਜਿਹੜੀ ਹੈਗੀ ਹੈ ਇਹ ਕਰਨ ਦੇ ਵਿੱਚ ਬਹੁਤ ਵਧੀਆ ਫਸਲ ਇਹ ਮਦਦ ਕਰਦੀ ਹੈ। ਅਤੇ ਇੱਦੂ ਅਗਲੇ ਜਦੋਂ ਤੁਸੀਂ ਦੇਖੋ ਨਾ, ਜਦੋਂ ਥੱਲੜੀ ਰਹਿੰਦ ਖੂੰਹਦ ਆਪਾਂ ਵੱਢ ਕੇ ਜੜ੍ਹਾਂ ਅਤੇ ਜਿਹੜੀ ਆਪਾਂ ਥੱਲੇ ਤੋਂ ਜਿਹੜਾ 2 ਫੁੱਟ 3 ਫੁੱਟ ਉੱਪਰ ਤੋਂ ਵੱਢਦੇ ਹੁੰਦੇ, ਜਿਹੜਾ ਵਿੱਚ ਮਿਕਸ ਕਰ ਦੇਣਾ। ਇਹਦੇ ਵਿੱਚ ਤੁਸੀਂ ਦੇਖੋ ਵੀ ਗਲੂਕੋਸਿਨੋਲੇਟ ਦੇ ਕੁਛ ਅੰਸ਼ ਹੁੰਦੇ ਆ। ਜਦੋਂ ਜ਼ਮੀਨ 'ਚ ਮਿਕਸ ਹੋ ਔਰਗੈਨਿਕ ਮੈਟਰ, ਔਰਗੈਨਿਕ ਕਾਰਬਨ 'ਚ ਇਨਕਰੀਜ਼ ਹੋਣੀ ਜ਼ਮੀਨ ਦੀ, ਅਤੇ ਜਿਹੜੇ ਗਲੂਕੋਸਿਨੋਲੇਟਸ ਆ ਉਹ ਬਾਇਓਫਿਊਮੀਗੈਂਟ ਜ਼ਮੀਨ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਆ। ਸੋ ਆਪਣੀ ਜ਼ਮੀਨ ਦੀ ਸਿਹਤ ਦਾ ਸੁਧਾਰ ਹੋ ਗਿਆ। ਟੈਪ ਰੂਟ ਸਿਸਟਮ ਹੁੰਦਾ ਕਿ ਮੇਨ ਜੜ੍ਹ ਬਹੁਤ ਡੂੰਘੀ ਜਾਂਦੀ ਹੈ ਇਹਦੀ, ਜ਼ਮੀਨ ਨੂੰ ਖੋਲ੍ਹ ਦਿੰਦੀ ਹੈ। ਇੱਦੋਂ ਅਗਲੀ ਫਸਲ ਆਪਾਂ ਲੈ ਲਈ ਜਿਹੜੀ ਜ਼ਮੀਨ 'ਚ ਨਾਈਟ੍ਰੋਜਨ ਫਿਕਸ ਕਰਦੀ ਹੈ, ਮੂੰਗੀ, ਜਿਹੜੀ ਫਲੀਦਾਰ ਫਸਲ ਹੋ ਗਈ, ਜੜ੍ਹਾਂ ਦੇ ਵਿੱਚ ਜਿਹਦੇ ਗੰਢਾਂ ਹੁੰਦੀਆਂ, ਨਾਈਟ੍ਰੋਜਨ ਫਿਕਸੇਸ਼ਨ ਹੁੰਦੀ ਹੈ ਅਤੇ ਜ਼ਮੀਨ ਦੇ ਵਿੱਚ organic matter, nitrogen, phosphorus, potash, sulphur ਵਾਧੂ ਜਿਹੜੇ ਹੈਗੇ ਆ ਤੱਤ ਐਡ ਹੁੰਦੇ ਆ। ਇੱਦੋਂ ਅਗਲੀ ਫਸਲ ਆਪਾਂ ਲੈ ਲੈਣੀ ਆ ਬਾਸਮਤੀ, ਸੀਰੀਅਲ ਆ ਗਿਆ। ਬਾਸਮਤੀ ਕੀ ਘੱਟ ਸਮੇਂ ਦੀ ਫਸਲ, ਘੱਟ ਖਰਚੇ 'ਚ ਬਹੁਤ ਵਧੀਆ ਝਾੜ ਲੈ ਕੇ ਆਪਾਂ ਉਹ ਤੋਂ ਵੀ ਬਹੁਤ ਵਧੀਆ ਚੰਗੀ ਰਿਟਰਨ ਲੈ ਸਕਦੇ ਹਾਂ। ਸੋ ਇਹ ਜਿਹੜਾ ਤੁਹਾਡਾ ਸਿਸਟਮ ਆ ਨਾ, ਜਾਂ ਤੁਸੀਂ ਲੇਟ ਜਿਹੜੀ ਹੈਗੀ ਆ PR 126, PR 131, ਇਹ ਕਿਸਮਾਂ ਦੀ ਕਾਸ਼ਤ ਵੀ ਤੁਸੀਂ ਬੜੀ ਆਸਾਨੀ ਨਾਲ ਕਰ ਸਕਦੇ ਆ, ਸਰ੍ਹੋਂ, ਮੂੰਗੀ, ਬਾਸਮਤੀ ਜਾਂ ਝੋਨਾ। ਅਤੇ ਤੁਹਾਡਾ ਇਹ ਇੰਨਾ ਵਧੀਆ ਕਰੋਪ ਰੋਟੇਸ਼ਨ ਬਣਦੀ ਜਿਹਦੇ 'ਚ ਜ਼ਮੀਨ ਦੀ ਸਿਹਤ ਦਾ ਵੀ ਸੁਧਾਰ ਹੋਊਗਾ, ਆਪਣੀ ਆਮਦਨ, ਤੁਹਾਡੀ ਆਮਦਨ ਆ ਜਿਹੜੀ ਉਹ ਕਣਕ ਝੋਨੇ ਨਾਲੋਂ ਚੰਗੀ ਹੋਊ ਜੇ ਇਹਦੇ ਵਿੱਚ ਤੁਸੀਂ ਬਾਸਮਤੀ ਜਾਂ ਲੇਟ ਵੈਰਾਈਟੀ ਝੋਨੇ ਦੀ ਵੀ ਲਾਉਣੇ ਆ। ਪਰਾਲ ਸਾਂਭਣਾ ਬੜਾ ਸੌਖਾ ਹੋ ਜਾਂਦਾ। ਤੁਸੀਂ ਚਾਹੇ ਜਿਹੜਾ ਹੈਗਾ ਆਲੂਆਂ ਤੋਂ ਬਾਅਦ, ਜਿਹੜੀ ਸਰ੍ਹੋਂ ਤੋਂ ਬਾਅਦ, ਚਾਹੇ ਤੁਸੀਂ ਜੇ ਕਣਕ ਤੋਂ ਬਾਅਦ ਵੀ ਕਾਸ਼ਤ ਕਰਦੇ, ਪਰ ਕੋਸ਼ਿਸ਼ ਚਾਹੀਦੀ ਆਪਣੀ ਕਿ 10 ਅਪ੍ਰੈਲ, 15 ਅਪ੍ਰੈਲ, ਹੱਦ ਜਿਹੜਾ ਹੈਗਾ 20 ਅਪ੍ਰੈਲ ਤੱਕ। ਉਦੋਂ ਜੇ ਲੇਟ ਆਪਾਂ ਜਿਹੜੀ ਮੂੰਗੀ ਬੀਜਦੇ ਆ ਨਾ ਕਿਸਾਨ ਵੀਰੋ, ਉਹ ਫਿਰ ਜਿਹੜੀ ਮੀਂਹਾਂ ਦੇ ਵਿੱਚ ਆ ਜਾਂਦੀ ਲੇਟ। ਤਾਂ ਹੀ ਤਾਂ ਇਹਦਾ ਜਿਹੜਾ ਸਹੀ ਸਮਾਂ ਜਿਹੜਾ 20 ਮਾਰਚ ਤੋਂ 10 ਅਪ੍ਰੈਲ ਹੈ। ਅਤੇ ਇਸ ਗੋਭੀ ਸਰ੍ਹੋਂ ਵਾਲੀ, ਰਾਏ ਵਾਲੀ ਜਿਹੜੇ ਹੈਗੇ ਵਾਹਣ ਹੁਣ ਵਿਹਲੇ ਹੋ ਰਹੇ, ਨਾਲ ਦੀ ਨਾਲ ਤੁਸੀਂ ਜਿਹੜੀ ਬਿਜਾਈ ਮੂੰਗੀ ਦੀ ਕਰ ਦਿਓ, ਸਿਹਤ 'ਚ ਵੀ ਸੁਧਾਰ ਜ਼ਮੀਨ ਦੀ ਅਤੇ ਆਮਦਨ ਵੀ। ਬਹੁਤ ਬਹੁਤ ਧੰਨਵਾਦ।